ਸਤਿਗੁਰ ਜੀਆਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਰਸਨਾ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਬੱਤ ਸੰਗਤ ਜੋ ਨਿੱਤਾ ਪ੍ਰਤੀ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਲਈ ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਆਏ, ਅਨੇਕਾਂ ਵਿਸ਼ੇਸ਼ ਸ਼ਬਦਾਂ ਦੀ ਵਿਚਾਰ ਸੁਣਨ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਦੀ ਹਾਜ਼ਰੀ ਭਰਨ ਵਾਸਤੇ ਔਰ ਸਤਿਗੁਰੂ ਜੀਆਂ ਦੀ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਪਹੁੰਚਦੇ ਹੋ। ਆਪ ਜੀ ਸਰਬੱਤ ਸੰਗਤਾਂ ਨੂੰ ਸਰਬ ਪ੍ਰਥਮ ਜੀ ਆਇਆਂ। ਔਰ ਆਓ ਸਾਰੀ ਸੰਗਤ, ਜੋ ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਵਿਚਾਰ ਕੀਤੀ ਸੀ ਗਿਆਨ, ਕਿ ਗਿਆਨ ਕੀ ਹੈ, ਕਿਵੇਂ ਪ੍ਰਾਪਤ ਹੁੰਦਾ ਹੈ। ਤੋ ਸਾਧ ਸੰਗਤ ਜੀ, ਜਿਨ੍ਹਾਂ ਨੂੰ ਗਿਆਨ ਪ੍ਰਾਪਤ ਹੋ ਜਾਂਦਾ ਹੈ, ਉਹ ਫਿਰ ਭਗਤੀ ਦੇ ਵਿੱਚ ਲੱਗ ਜਾਂਦੇ ਹਨ। ਕਈ ਵਿਦਵਾਨ ਪੁਰਸ਼ ਇਹ ਵੀ ਵਚਨ ਸਮਝਾਉਂਦੇ ਹਨ ਕਿ ਗਿਆਨ ਭਗਤੀ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਪਰ ਸਾਧ ਸੰਗਤ ਜੀ, ਗੁਰਬਾਣੀ ਅੰਦਰ ਕਬੀਰ ਸਾਹਿਬ ਜੀਆਂ ਦਾ ਬਚਨ ਹੈ ਕਿ ਬਗੈਰ ਗਿਆਨ ਤੋਂ ਭਗਤੀ ਨਹੀਂ ਹੁੰਦੀ। ਤੋ ਗਿਆਨ ਦੇ ਨਾਲ ਹੀ ਭਗਤੀ ਦੇ ਮਾਰਗ ਉੱਤੇ ਮਨੁੱਖ ਜੁੜਦਾ ਹੈ। ਸੋ ਆਓ ਸਰਬੱਤ ਸੰਗਤ, ਅੱਜ ਦਾ ਆਪਣਾ ਵਿਚਾਰ ਦਾ ਵਿਸ਼ਾ ਹੈ ਭਗਤੀ। ਸਰਬ ਪ੍ਰਥਮ ਸਾਰੀ ਸੰਗਤ ਰਸਨਾ ਪਵਿੱਤਰ ਕਰੋ, ਗੱਜ ਕੇ ਬੋਲੋ, ਦੁਹਰਾਓ ਸਾਰੇ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋ ਭਗਤੀ ਸ਼ਬਦ ਦਾ ਅੱਜ ਆਪਾਂ ਵਿਚਾਰ ਕਰਦੇ ਹਾਂ। ਸ਼ਬਦ ਭਗਤੀ ਦਾ ਅਰਥ ਕੀ ਹੈ? ਆਪਣੇ ਕਿਸੇ ਇਸ਼ਟ ਦੇਵ ਦੀ ਉਪਾਸਨਾ ਕਰਨਾ ਅਥਵਾ ਪਰਮੇਸ਼ਰ ਦੇ ਚਰਨਾਂ ਨਾਲ ਪਿਆਰ ਲਾਉਣਾ ਔਰ ਉਸ ਦੇ ਚਰਨਾਂ ਦਾ ਧਿਆਨ ਕਰਨਾ ਤੇ ਇੱਕ ਮਨ ਹੋ ਕੇ ਬੇਨਤੀ ਕਰਨ ਦੇ ਨਾਮ ਨੂੰ ਭਗਤੀ ਆਖਦੇ ਹਨ। ਸਾਧ ਸੰਗਤ ਜੀ, ਇਕਾਗਰਤਾ ਬਣਾ ਕੇ, ਨਿਮਰਤਾ ਭਾਵ ਵਿੱਚ ਆ ਕੇ ਪ੍ਰਭੂ ਨੂੰ ਅੰਗ ਸੰਗ ਸਮਝਦਿਆਂ ਪ੍ਰਭੂ ਦੇ ਚਰਨਾਂ ਵਿੱਚ ਬੇਨਤੀ ਕਰਨੀ, ਇਸ ਨੂੰ ਸਾਧ ਸੰਗਤ ਜੀ ਭਗਤੀ ਆਖਦੇ ਹਨ। ਔਰ ਦੂਸਰੇ ਨੰਬਰ ਤੇ ਜਦੋਂ ਉਪਾਸ਼ਕ, ਮਤਲਬ ਕੋਈ ਸ਼ਰਧਾਲੂ, ਉਪਾਸਨਾ ਕਰਨ ਦੇ ਲਈ ਆਪਣੇ ਉਪਾਸਿਆ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ ਹੈ। ਉਪਾਸ਼ਕ, ਉਪਾਸਨਾ ਅਤੇ ਉਪਾਸਿਆ, ਤਿੰਨ ਸ਼ਬਦ ਇੱਥੇ ਅਸੀਂ ਵਰਤੇ ਹਨ। ਉਪਾਸ਼ਕ ਮਤਲਬ ਉਪਾਸਨਾ ਕਰਨ ਵਾਲਾ ਸ਼ਰਧਾਲੂ ਹੈ ਜਿਹੜਾ। ਉਪਾਸਨਾ ਕਰਨਾ ਮਤਲਬ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਨਿਮਰਤਾ ਭਾਵ ਧਾਰਨ ਕਰਕੇ ਬੇਨਤੀ ਕਰਨੀ, ਅਕਾਲ ਪੁਰਖ ਜੀ ਦੀ ਸੋਭਾ ਕਰਦੇ ਉਹਦੇ ਚਰਨਾਂ ਵਿੱਚ ਨਿਮਰਤਾ ਸਹਿਤ ਅਰਜ਼ੋਈ ਕਰਨੀ, ਉਸ ਨੂੰ ਕਹਿੰਦੇ ਉਪਾਸਨਾ ਕਰਨੀ। ਔਰ ਉਪਾਸਿਆ, ਉਪਾਸਿਆ ਮਤਲਬ ਅਕਾਲ ਪੁਰਖ ਵਾਹਿਗੁਰੂ ਜਿਸ ਦੀ ਉਪਾਸਨਾ ਕਰ ਰਹੇ ਹਾਂ, ਉਸ ਨੂੰ ਕਿਹਾ ਜਾਂਦਾ ਉਪਾਸਿਆ। ਤੋ ਸਾਧ ਸੰਗਤ ਜੀ, ਜਦੋਂ ਕੋਈ ਉਪਾਸ਼ਕ ਉਪਾਸਨਾ ਦੇ ਲਈ ਆਪਣੇ ਉਪਾਸਿਆ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ ਹੈ, ਉਸ ਨੂੰ ਵੀ ਭਗਤੀ ਆਖਦੇ ਹਨ। ਇਸ ਜਗਤ ਵਿੱਚ ਮਾਨਸ ਜਨਮ ਪਾ ਕੇ ਪਰਮਾਤਮਾ ਦੀ ਭਗਤੀ ਕਰਨੀ ਹੀ ਸ਼੍ਰੇਸ਼ਟ ਕਰਮ ਹੈ। ਜੇ ਨਾ ਕਰਾਂਗੇ ਤਾਂ ਬਿਨਾਂ ਭਗਤੀ ਤੋਂ ਇਹ ਜਨਮ ਬਿਰਥਾ ਹੀ ਚਲਿਆ ਜਾਂਦਾ ਹੈ। ਜਿਸ ਤਰ੍ਹਾਂ ਸਤਿਗੁਰੂ ਮਹਾਰਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਸੁਖਮਨੀ ਸਾਹਿਬ ਦੇ ਅੰਦਰ ਸਾਨੂੰ ਸਮਝਾ ਰਹੇ ਹਨ, ਬਿਨ ਭਗਤੀ ਤਨ ਹੋਸੀ ਛਾਰ। ਅਥਵਾ ਸ੍ਰੀ ਰਾਗ ਦੇ ਅੰਦਰ ਸਤਿਗੁਰੂ ਜੀ ਬਚਨ ਕਹਿ ਰਹੇ ਹਨ, ਭਾਈ ਰੇ ਭਗਤ ਹੀਣ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨ ਕੀਨੀ, ਬਿਰਥਾ ਜਨਮ ਗਵਾਇਆ। ਸੋ ਬਿਨਾਂ ਭਗਤੀ ਤੋਂ ਕਲਿਆਣ ਦੀ ਪ੍ਰਾਪਤੀ ਨਹੀਂ ਹੁੰਦੀ, ਤੇ ਜਿਹੜੇ ਭਗਤੀ ਕਰਦੇ ਹਨ ਉਹ ਸਦਾ ਹੀ ਦੁਨੀਆ ਵਿੱਚ ਮਾਨ ਅਤੇ ਸਨਮਾਨ ਦੇ ਯੋਗ ਹਨ। ਔਰ ਸਾਧ ਸੰਗਤ ਜੀ, ਜਿਨ੍ਹਾਂ ਨੇ ਭਗਤੀ ਕੀਤੀ ਉਹਨਾਂ ਦਾ ਕਲਿਆਣ ਹੋਇਆ ਔਰ ਦੁਨੀਆ ਤੇ ਉਹ ਸਦਾ ਹੀ ਅਟਲ ਹੋ ਗਏ ਹਨ। ਜਿਸ ਤਰ੍ਹਾਂ ਧਰੂ ਜੀ, ਪ੍ਰਹਿਲਾਦ ਜੀ, ਕਬੀਰ ਸਾਹਿਬ ਜੀ, ਨਾਮਦੇਵ ਸਾਹਿਬ ਜੀ, ਰਵਿਦਾਸ ਸਾਹਿਬ ਜੀ, ਹੋਰ ਅਨੇਕਾਂ ਰੱਬ ਦੇ ਪਿਆਰਿਆਂ ਮਹਾਨ ਸ਼ਖਸੀਅਤਾਂ ਦਾ ਜ਼ਿਕਰ ਵੱਖ-ਵੱਖ ਧਰਮ ਦੇ ਗ੍ਰੰਥਾਂ ਵਿੱਚ ਆਉਂਦਾ ਹੈ। ਔਰ ਸਾਧ ਸੰਗਤ ਜੀ, ਵਿਸ਼ੇਸ਼ ਕਰਕੇ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅੰਦਰ ਮਹਾਰਾਜ ਜੀਆਂ ਨੇ ਦਰਜ ਕਰਕੇ ਉਹਨਾਂ ਦੇ ਨਾਮ ਨੂੰ ਵਡਿਆਈ ਦਿੱਤੀ ਹੈ, ਕਿਉਂਕਿ ਉਹਨਾਂ ਨੂੰ ਭਗਤੀ ਕਰਨ ਕਰਕੇ ਹੀ ਇੱਕ ਅਟਲ ਤੇ ਉੱਚ ਪਦਵੀ ਮਿਲੀ ਹੈ। ਨਹੀਂ ਤਾਂ ਉਸ ਵਕਤ ਦੁਨੀਆ ਦੇ ਵੱਡੇ ਵੱਡੇ ਕਹਿੰਦੇ ਕਹਾਉਂਦੇ ਰਾਜੇ ਮਹਾਰਾਜੇ ਚੱਕਰਵਰਤੀ ਦੁਨੀਆ ਵਿੱਚ ਹਾਜ਼ਰ ਸਨ, ਪਰੰਤੂ ਸਾਧ ਸੰਗਤ ਜੀ, ਉਹਨਾਂ ਦੇ ਨਾਮ ਤੇ ਕਿਤੇ ਦੁਨੀਆ ਵਿੱਚ ਕੋਈ ਮੇਲਾ ਨਹੀਂ ਲੱਗ ਰਿਹਾ, ਉਹਨਾਂ ਦੀ ਕਿਤੇ ਕੋਈ ਯਾਦ ਨਹੀਂ ਮਨਾਈ ਜਾ ਰਹੀ, ਔਰ ਉਹਨਾਂ ਨੂੰ ਸਤਿਕਾਰ ਨਾਲ ਕੋਈ ਹਿਰਦੇ ਵਿੱਚੋਂ ਪ੍ਰੇਮ ਨਾਲ ਭਾਵਨਾ ਨਾਲ ਕੋਈ ਸੀਸ ਨਹੀਂ ਝੁਕਾ ਰਿਹਾ। ਔਰ ਸਾਧ ਸੰਗਤ ਜੀ, ਸੋ ਜੋ ਪੁਰਸ਼ ਇਸ ਦੁਨੀਆ ਵਿੱਚ ਮਨੁੱਖਾ ਜਨਮ ਧਾਰਨ ਕਰਕੇ ਭਗਤੀ ਕਰਦਾ ਹੈ, ਉਹ ਆਪਣੇ ਜਨਮ ਨੂੰ ਸਫਲਾ ਕਰਕੇ ਆਪ ਵੀ ਤਰਦਾ ਹੈ ਤੇ ਹੋਰਨਾਂ ਨੂੰ ਵੀ ਤਾਰਦਾ ਹੈ। ਜਿਸ ਤਰ੍ਹਾਂ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਦੇ ਅੰਦਰ ਹੀ ਇੱਕ ਵਚਨ ਇਹ ਵੀ ਦੱਸਦੇ ਹਨ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਇਹ ਭਗਤੀ ਭਾਵ ਦੇ ਖਿਆਲ ਟਿਕਦੇ ਕਿੱਥੇ ਹਨ, ਇਹ ਸਵਾਲ ਹੈ। ਕਿਉਂਕਿ ਹਰ ਮਨੁੱਖ ਭਗਤੀ ਨਹੀਂ ਕਰ ਸਕਦਾ, ਹਰ ਮਨੁੱਖ ਭਗਤੀ ਕਰਨ ਬਾਰੇ ਤਾਂ ਸੋਚ ਵੀ ਨਹੀਂ ਸਕਦਾ। ਭਗਤੀ ਦੇ ਖਿਆਲ ਕਿੱਥੇ ਟਿਕਦੇ ਆ? ਇਹ ਉੱਥੇ ਟਿਕਦੇ ਹਨ ਜਿੱਥੇ ਕਿ ਸਾਧ ਸੰਗਤ ਦੀ ਕਿਰਪਾ ਹੋਵੇ ਤੇ ਸਾਧ ਸੰਗਤ ਦੀ ਸੇਵਾ ਕਰਕੇ ਮਨ ਪਵਿੱਤਰ ਹੋ ਗਿਆ ਹੋਵੇ ਤੇ ਹਿਰਦੇ ਵਿੱਚ ਗਰੀਬੀ ਵਸਦੀ ਹੋਵੇ, ਕਿਉਂਕਿ ਭਗਤਾਂ ਦਾ ਆਸਰਾ ਗੁਰੂ ਜੀ ਨੇ ਗਰੀਬੀ ਹੀ ਦੱਸੀ ਆ। ਜੈਸੇ ਗੁਰੂ ਅਰਜਨ ਦੇਵ ਮਹਾਰਾਜ ਜੀ ਸੋਰਠ ਰਾਗ ਦੇ ਅੰਦਰ ਬਚਨ ਕਹਿ ਰਹੇ ਹਨ, ਗਰੀਬੀ ਗਦਾ ਹਮਾਰੀ। ਸੋ ਸਾਧ ਸੰਗਤ ਜੀ, ਇਸ ਕਰਕੇ ਭਗਤੀ ਕਰਨ ਦੇ ਲਈ ਨਿਮਰਤਾ ਭਾਵ ਔਰ ਹਿਰਦੇ ਦੀ ਗਰੀਬੀ, ਇਹਦੀ ਸਦਾ ਹੀ ਲੋੜ ਹੈ, ਕਿਉਂਕਿ ਭਗਤੀ ਕਰਨੀ ਬੜੀ ਕਠਿਨ ਹੈ। ਜੈਸੇ ਗੁਰੂ ਜੀ ਦੱਸਦੇ ਹਨ ਕਿ ਇਸ ਭਗਤੀ ਦੇ ਕਰਨ ਲਈ ਨਿਮਰਤਾ ਭਾਵ ਔਰ ਗਰੀਬੀ ਦੀ ਸਦਾ ਲੋੜ ਕਿਉਂ ਹੈ? ਗੁਰੂ ਸਾਹਿਬ ਜੀ ਦੱਸ ਰਹੇ, ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਭਗਤ ਭਾਵ ਇਹ ਮਾਰਗ ਵਿਖੜਾ, ਗੁਰਦੁਆਰੇ ਕੋ ਪਾਵੈ। ਇਹ ਮਾਰਗ ਬੜਾ ਵਿਖੜਾ ਹੈ, ਪਰ ਗੁਰੂ ਦੇ ਦੁਆਰੇ ਉੱਤੇ ਆਣ ਕਰਕੇ ਹੀ ਕੋਈ ਇਸ ਨੂੰ ਪ੍ਰਾਪਤ ਕਰਦਾ ਹੈ। ਕਹੈ ਨਾਨਕ ਜਿਸ ਕਰੇ ਕਿਰਪਾ, ਸੋ ਹਰ ਭਗਤੀ ਚਿਤ ਲਾਵੈ। ਸੋ ਜਿਹਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਔਰ ਸਮਰੱਥ ਗੁਰੂ ਕਿਰਪਾ ਕਰਦੇ ਹਨ, ਉਹਦਾ ਚਿੱਤ ਹੀ ਭਗਤੀ ਵਿੱਚ ਲੱਗਦਾ ਹੈ। ਨਹੀਂ ਤਾਂ ਸੰਗਤ ਜੀ, ਭਗਤੀ ਵਿੱਚ ਕਿੱਥੇ ਚਿੱਤ ਲੱਗਦਾ ਹੈ? ਮਨ ਵਿੱਚ ਖਿਆਲ ਇੱਕ ਉਤਰਦਾ ਹੈ, ਇੱਕ ਚੜ੍ਹਦਾ ਹੈ, ਕੋਈ ਕਦੇ ਕਿਸੇ ਪਾਸੇ ਨੂੰ ਖਿਆਲ, ਕੋਈ ਕਦੇ ਕਿਸੇ ਪਾਸੇ ਨੂੰ ਖਿਆਲ ਜਾਂਦਾ ਹੈ। ਸਰੀਰ ਬੁੱਥ ਗੁਰਦੁਆਰਾ ਸਾਹਿਬ ਬੈਠਾ ਹੁੰਦਾ ਹੈ, ਸੰਗਤ ਵਿੱਚ ਬੈਠਾ ਹੁੰਦਾ ਹੈ, ਔਰ ਅੰਤਸ਼ਕਰਨ ਅੰਦਰੋਂ ਹਿਰਦਾ ਪਤਾ ਨਹੀਂ ਕਿੱਥੇ ਕਿੱਥੇ ਦੌੜਿਆ ਫਿਰਦਾ ਹੈ। ਜਿਸ ਤਰ੍ਹਾਂ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸੁਲਤਾਨਪੁਰ ਲੋਧੀ ਦੇ ਵਿੱਚ ਔਰ ਸਾਧ ਸੰਗਤ ਜੀ ਜਿਸ ਵਕਤ ਮੋਦੀ ਖਾਨਾ ਚਲਾਉਂਦੇ ਸਨ, ਤੋ ਉਹਨਾਂ ਨੂੰ ਮਸੀਤ ਵਿੱਚ ਲੈ ਕੇ ਜਾਇਆ ਗਿਆ ਕਿ ਆਓ ਮਿਲ ਕੇ ਨਮਾਜ਼ ਪੜ੍ਹੋ। ਤੋ ਮਹਾਰਾਜ ਕੁਝ ਸਮਾਂ ਉਹਨਾਂ ਦੇ ਵਿੱਚ ਸ਼ਾਮਲ ਰਹੇ, ਉਸ ਤੋਂ ਬਾਅਦ ਪਿੱਛੇ ਹਟ ਕੇ ਬੈਠ ਗਏ ਔਰ ਸਾਰੇ ਹੀ ਨਮਾਜ਼ ਪੜ੍ਹ ਰਹੇ ਹਨ, ਪਰ ਸੰਗਤ ਜੀ ਉਹ ਗੁਰੂ ਨਾਨਕ ਸਾਹਿਬ ਜੀ ਨੂੰ ਵੇਖ ਵੀ ਰਹੇ ਹਨ, ਧਿਆਨ ਉਧਰ ਵੀ ਰੱਖ ਰਹੇ ਹਨ। ਬਾਅਦ ਵਿੱਚ ਪੁੱਛਿਆ ਮੌਲਵੀ ਨੇ, ਆਖਿਆ, ਨਾਨਕ ਤੂੰ ਤਾਂ ਬੜਾ ਝੂਠਾ ਹੈ, ਬਾਣਾ ਤੇਰੇ ਪਾਇਆ, ਲੋਕੀ ਤੈਨੂੰ ਕੋਈ ਸੰਤ ਕਹਿੰਦਾ ਹੈ, ਕੋਈ ਕੁਛ ਕਹਿੰਦਾ ਹੈ, ਕੋਈ ਕੁਛ ਕਹਿੰਦਾ ਹੈ, ਤੂੰ ਤਾਂ ਝੂਠਾ ਬੜਾ ਹੈ। ਆਖਿਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ, ਕਿਵੇਂ ਝੂਠਾ ਹਾਂ? ਤੋ ਮੌਲਵੀ ਆਖਣ ਲੱਗਿਆ, ਤੂੰ ਕਿਹਾ ਸੀ ਤੁਹਾਡੇ ਨਾਲ ਮਿਲ ਕੇ ਨਮਾਜ਼ ਪੜ੍ਹਾਂਗਾ, ਅਸੀਂ ਸਾਰੇ ਨਮਾਜ਼ ਪੜ੍ਹਦੇ ਰਹੇ, ਤੂੰ ਪਿੱਛੇ ਹਟ ਕੇ ਬੈਠਾ ਰਿਹਾ। ਗੁਰੂ ਨਾਨਕ ਦੇਵ ਜੀ ਮਹਾਰਾਜ ਆਖਣ ਲੱਗੇ, ਬਚਨ ਇਹੀ ਹੋਇਆ ਸੀ ਕਿ ਤੁਹਾਡੇ ਨਾਲ ਮਿਲ ਕੇ ਨਮਾਜ਼ ਪੜ੍ਹਾਂਗਾ, ਪਰ ਤੁਹਾਡੀ ਤਾਂ ਕੱਲੀ ਜੀਭ ਹੀ ਨਮਾਜ਼ ਪੜ੍ਹਦੀ ਰਹੀ, ਮਨ ਤੁਹਾਡਾ ਔਰ ਕੋਈ ਕਿਤੇ, ਕੋਈ ਕਿਤੇ, ਕਿਸੇ ਦਾ ਕਿਤੇ, ਕਿਸੇ ਦਾ ਕਿਤੇ। ਉਹ ਮਨ ਤੇ ਸੈਰਾਂ ਕਰਦਾ ਰਿਹਾ ਤੁਹਾਡਾ, ਮਨ ਤੇ ਦੂਰ ਦੂਰ ਦੇ ਚੱਕਰ ਲਗਾਉਂਦਾ ਰਿਹਾ। ਜਿਹਦੇ ਨਾਲ ਨਮਾਜ਼ ਪੜ੍ਹਨੀ ਸੀ ਉਹਦਾ ਗੈਰ ਹਾਜ਼ਰ ਸੀ। ਤੋ ਇਉਂ ਕਰਕੇ ਸਾਧ ਸੰਗਤ ਜੀ, ਕਹਿਣ ਦਾ ਭਾਵ ਵੀ ਹਰ ਮਨੁੱਖ ਭਗਤੀ ਨਹੀਂ ਕਰ ਸਕਦਾ। ਸੋ ਭਾਵੇਂ ਭਗਤੀ ਕਰਨੀ ਬੜੀ ਕਠਿਨ ਹੈ, ਪਰੰਤੂ ਭਗਤਾਂ ਨੇ ਭਗਤੀ ਕਰਨ ਸਮੇਂ ਨੂੰ ਵੀ ਦੁੱਖ ਵੀ ਸੁੱਖ ਕਰਕੇ ਹੀ ਜਾਣਿਆ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੂਹੀ ਰਾਗ ਵਿੱਚ ਬਚਨ ਕਹਿ ਰਹੇ ਹਨ, ਦੁੱਖ ਵਿੱਚ ਸੂਖ ਮਨਾਈ। ਜਦੋਂ ਭਗਤੀ ਕੋਈ ਕਰਨ ਵਾਸਤੇ ਬਹਿੰਦਾ ਹੈ ਸੰਗਤ ਜੀ, ਸਰੀਰ ਨੂੰ ਵੀ ਤਕਲੀਫ ਹੁੰਦੀ ਹੈ ਉਸ ਸਮੇਂ, ਔਰ ਹੋਰ ਅਨੇਕਾਂ ਤਕਲੀਫਾਂ ਆਉਂਦੀਆਂ ਹਨ, ਲੇਕਿਨ ਉਸ ਦੁੱਖ ਨੂੰ ਵੀ ਪ੍ਰਭੂ ਦੇ ਪਿਆਰ ਵਾਲਾ ਸਾਧ ਸੰਗਤ ਜੀ ਸੁੱਖ ਕਰਕੇ ਮੰਨਦਾ ਹੈ। ਜਿਸ ਤਰ੍ਹਾਂ ਮਾਤਾ ਜਦੋਂ ਬੱਚੇ ਨੂੰ ਜਨਮ ਦਿੰਦੀ ਹੈ, ਤਕਲੀਫ ਬਹੁਤ ਹੁੰਦੀ ਹੈ, ਫਿਰ ਬੱਚੇ ਨੂੰ ਪਾਲਦੀ ਹੈ, ਉਸ ਦੀ ਪਾਲਣਾ ਕਰਦੀ ਹੈ, ਉਸ ਸਮੇਂ ਵੀ ਮਾਂ ਨੂੰ ਬੜੀ ਹੀ ਤਕਲੀਫ ਹੁੰਦੀ ਹੈ, ਪਰੰਤੂ ਮਾਤਾ ਆਪਣੇ ਬੱਚੇ ਨੂੰ ਜਨਮ ਦੇਣ ਔਰ ਉਸ ਦੀ ਸੰਭਾਲ ਕਰਨ ਦੇ ਵਾਸਤੇ ਦੁੱਖ ਨੂੰ ਵੀ ਬੜੇ ਪ੍ਰੇਮ ਨਾਲ ਜਰ ਜਾਂਦੀ, ਝੱਲ ਜਾਂਦੀ ਹੈ ਔਰ ਉਸ ਨੂੰ ਵੀ ਸੁੱਖ ਸਮਝਦੀ ਹੈ। ਔਰ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿਸੇ ਵਿਦਵਾਨ ਪੁਰਸ਼ ਨੇ ਇੱਕ ਬਚਨ ਲਿਖਿਆ ਕਿ ਭਗਤੀ ਕਰਨ ਲਈ ਭਗਤ ਦੀ ਮੱਤ ਬੜੀ ਉੱਚੀ ਹੋਣ ਦੀ ਲੋੜ ਹੁੰਦੀ ਹੈ। ਆਮ ਮੱਤ ਵਾਲਾ ਮਨੁੱਖ ਭਗਤੀ ਨਹੀਂ ਕਰ ਸਕਦਾ। ਕਿਸੇ ਵਿਦਵਾਨ ਪੁਰਸ਼ ਨੇ ਦੇਖੋ ਕਿੰਨਾ ਸੋਹਣਾ ਲਿਖਿਆ, ਸਹਸ ਬਨਕ ਜਬ ਮਿਲੈ ਤਵੈ ਹੋਏ ਏਕ ਠਗਾਰਾ, ਸਹਸ ਠੱਗ ਜਬ ਮਿਲੇ ਤਵੈ ਹੋਏ ਏਕ ਸੁਨਾਰਾ, ਸਹਸ ਸੁਨਾਰ ਜਬ ਮਿਲੈ ਤਵੈ ਹੋਏ ਏਕ ਬੀਰ ਘਨ, ਸਹਸ ਬੀਰ ਘਨ ਮਿਲੈ ਤਵੈ ਹੋਏ ਏਕ ਵਿਚੱਖਣ, ਸਹਸ ਵਿਚੱਖਣ ਬੀਰ ਘਨ ਠੱਗ ਔ ਸ਼ਾਹ ਨਾਰ ਕੀ। ਏਤੀ ਬੁੱਧੀ ਜਬ ਮਿਲੈ ਤਬ ਹੋਏ ਭਗਤ ਕਰਤਾਰ ਕੀ। ਤੋ ਆਮ ਮਨੁੱਖਾਂ ਨਾਲੋਂ ਹਜ਼ਾਰਾਂ ਲੱਖਾਂ ਕਰੋੜਾਂ ਗੁਣੇ ਮੱਤ ਉੱਚੀ। ਅਰਦਾਸ ਵਿੱਚ ਜਿਵੇਂ ਬੇਨਤੀ ਕਰਦੇ ਹਾਂ ਕਿ ਆਪ ਜੀਆਂ ਦੇ ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ। ਤੋ ਉੱਚੀ ਮੱਤ ਵਾਲੇ ਮਨੁੱਖ ਹੀ ਭਗਤੀ ਕਰਦੇ ਹਨ। ਤੋ ਸਾਧ ਸੰਗਤ ਜੀ, ਹੇਠਾਂ ਜੋ ਮੈਂ ਇਹ ਬਚਨ ਆਪ ਜੀ ਨਾਲ ਪੜ੍ਹ ਕੇ ਸੁਣਾਇਆ ਹੈ, ਇਹਦੇ ਵਿੱਚ ਲੋਕਾਂ ਦੀ ਅਕਲ ਵੱਧ ਤੋਂ ਵੱਧ ਦੱਸੀ ਆ, ਤੇ ਸਾਰਿਆਂ ਦੀ ਅਕਲ ਮਿਲ ਕੇ ਇੱਕ ਜਗ੍ਹਾ ਇਕੱਠੀ ਕਰ ਦਈਏ ਤੇ ਇੰਨੀ ਹੋ ਜਾਵੇ। ਤੇ ਸਾਧ ਸੰਗਤ ਜੀ, ਮਤਲਬ ਇੰਨੀ ਬੁੱਧੀ ਦੀ ਲੋੜ ਭਗਤੀ ਕਰਨ ਵਾਸਤੇ ਹੈ। ਤੋ ਇਸ ਭਗਤੀ ਕਾਰਨ ਹੀ ਸਾਧ ਸੰਗਤ ਜੀ ਭਗਤ ਨੀਵੀਆਂ ਜਾਤਾਂ ਦੇ ਹੋ ਗਏ ਹਨ। ਮਤਲਬ ਕੀ ਹੈ ਕਿ ਉਹ ਨਿਮਰਤਾ ਭਾਵ ਵਿੱਚ ਆ ਗਏ। ਉਹਨਾਂ ਨੇ ਕਿਹਾ ਵੀ ਅਸੀਂ ਤਾਂ ਨੀਵੇਂ ਹਾਂ ਭਾਈ, ਅਸੀਂ ਤਾਂ ਬਹੁਤ ਨੀਵੇਂ ਹਾਂ, ਅਸੀਂ ਤਾਂ ਭਾਈ ਬਹੁਤ ਹੀ ਨੀਵੇਂ ਹਾਂ। ਉਹਨਾਂ ਦੀ ਮੱਤ ਬੜੀ ਸ੍ਰੇਸ਼ਟ ਹੁੰਦੀ ਆ, ਇਸ ਕਰਕੇ ਦੁਨੀਆ ਦੀ ਬੁੱਧ ਉਹਨਾਂ ਦੇ ਨਾਲ ਮੇਲ ਨਹੀਂ ਖਾਂਦੀ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਸਾਧ ਸੰਗਤ ਜੀ, ਆਪਣੇ ਆਪ ਨੂੰ ਨੀਵਾਂ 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 ਹੀ ਦਿਖਾਉਣਾ। ਜਿਸ ਤਰ੍ਹਾਂ ਭਗਤ ਧੰਨੇ ਸਾਹਿਬ ਜੀਆਂ ਦੀ ਬਾਣੀ ਦਾ ਬਚਨ ਔਰ ਹੋਰ ਬੜੇ ਸਾਧ ਸੰਗਤ ਜੀ ਬਚਨ ਸਤਿਗੁਰੂ ਜੀ ਦੀ ਬਾਣੀ ਵਿੱਚ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਬਚਨ ਔਰ ਭਗਤ ਰਵਿਦਾਸ ਸਾਹਿਬ ਜੀਆਂ ਦੇ ਬਚਨ। ਔਰ ਮਹਾਰਾਜ ਜੀਆਂ ਨੇ ਦੇਖੋ ਕੈਸਾ ਬਚਨ ਕਿਹਾ ਹੈ, ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ। ਇੱਥੇ ਨਾਮਦੇਵ ਜੀ ਮਹਾਰਾਜ ਜੀਆਂ ਦਾ ਬਚਨ ਦੱਸਿਆ ਹੈ। ਅਗਲਾ, ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਣੀ ਗਹੀਰਾ। ਇੱਥੇ ਕਬੀਰ ਜੀ ਮਹਾਰਾਜ ਜੀਆਂ ਦਾ ਬਚਨ ਮਹਾਰਾਜ ਜੀਆਂ ਨੇ ਸੁਣਾਇਆ ਹੈ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਰਵਿਦਾਸ ਜੀ ਮਹਾਰਾਜ ਜੀਆਂ ਦਾ ਜ਼ਿਕਰ ਕੀਤਾ ਹੈ ਦੇਖੋ ਇੱਥੇ। ਤੇ ਅੱਗੇ ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮਹਿ ਗਣਿਆ। ਇੱਥੇ ਭਗਤ ਸੈਨ ਜੀ ਮਹਾਰਾਜ ਜੀਆਂ ਦਾ ਜ਼ਿਕਰ ਕੀਤਾ ਹੈ। ਅਗਲਾ ਜ਼ਿਕਰ ਭਗਤ ਧੰਨਾ ਸਾਹਿਬ ਜੀਆਂ ਦਾ। ਇਹ ਵਿਦ ਸੁਣ ਕੈ ਜਾਟਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਈਆ ਧੰਨਾ ਵਡ ਭਾਗਾ। ਸੋ ਭਗਤੀ ਦੇ ਪ੍ਰਤਾਪ ਕਰਕੇ ਹੀ ਭਗਤ ਉੱਚੀ ਪਦਵੀ ਨੂੰ ਪ੍ਰਾਪਤ ਹੁੰਦੇ ਹਨ ਤੇ ਪ੍ਰਮਾਤਮਾ ਦੇ ਚਰਨਾਂ ਨਾਲ ਅਭੇਦ ਹੋ ਜਾਂਦੇ ਹਨ। ਕੈਸੇ ਅਭੇਦ ਹੋ ਜਾਂਦੇ ਹਨ? ਮਹਾਰਾਜ ਜਿਵੇਂ ਦੱਸ ਰਹੇ ਹਨ, ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਸੋ ਜਿਸ ਭਗਤੀ ਦੇ ਕਰਨ ਕਰਕੇ ਐਡੀ ਉੱਚੀ ਪਦਵੀ ਪ੍ਰਾਪਤ ਹੁੰਦੀ ਹੈ, ਉਹ ਭਗਤੀ ਗੁਰੂ ਸਾਹਿਬ ਜੀ ਕਹਿੰਦੇ ਭਾਈ ਸਾਰਿਆਂ ਨੂੰ ਹੀ ਕਰਨੀ ਚਾਹੀਦੀ ਹੈ। ਭਾਵੇਂ ਕਰ ਨਹੀਂ ਸਕਦੇ ਸਾਰੇ, ਪਰ ਗੁਰੂ ਮਹਾਰਾਜ ਜੀਆਂ ਦਾ ਉਪਦੇਸ਼ ਸਾਰਿਆਂ ਦੇ ਲਈ ਹੈ, ਸਭ ਦੇ ਲਈ ਹੈ। ਜਿਸ ਤਰ੍ਹਾਂ ਸੋਰਠ ਰਾਗ ਅੰਦਰ ਭਗਤ ਰਵਿਦਾਸ ਜੀ ਮਹਾਰਾਜ ਬਚਨ ਕਹਿ ਰਹੇ ਹਨ, ਰਾਜੇ ਇੰਦਰ ਸਮਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੋ ਕਿਹ ਲੇਖੈ। ਜੇਕਰ ਕਿਸੇ ਦਾ ਜਿਹੜਾ ਸਿੰਘਾਸਣ ਆਸਣ ਹੈ, ਮਤਲਬ ਉਹਦਾ ਰੁਤਬਾ ਹੈ ਰਾਜੇ ਮਹਾਰਾਜਿਆਂ ਤੋਂ ਵੀ ਵੱਡਾ ਉੱਚਾ, ਰਾਜੇ ਇੰਦਰ ਵਰਗਾ ਕਿਸੇ ਦਾ ਸਿੰਘਾਸਣ ਹੋਵੇ ਸੰਗਤ ਜੀ, ਐਡੀ ਸੋਭਾ ਜਗਤ ਵਿੱਚ ਹੋਵੇ, ਪਰ ਕਹਿੰਦੇ ਜੇ ਪਰਮੇਸ਼ਰ ਦੀ ਭਗਤੀ ਨਹੀਂ ਹੈਗੀ ਤਾਂ ਉਹ ਕਿਸੇ ਲੇਖੇ ਦੇ ਵਿੱਚ ਵੀ ਨਹੀਂ ਹੈ। ਸੋ ਜੇ ਭਗਤੀ ਨਾ ਕਰਾਂਗੇ ਤਾਂ ਸਾਡਾ ਜਿਉਣਾ ਤੇ ਦੁਨੀਆ ਤੇ ਆਉਣਾ ਕਿਸੇ ਵੀ ਅਰਥ ਨਹੀਂ ਹੈ ਤੇ ਰਾਜ ਭਾਗ ਵੀ ਕਿਸੇ ਲੇਖੇ ਵਿੱਚ ਨਹੀਂ ਹੈ। ਸੋ ਇਸ ਕਰਕੇ ਭਗਤੀ ਨਾਲ ਜੁੜਨਾ ਚਾਹੀਦਾ ਹੈ। ਵਾਹਿਗੁਰੂ ਸਿਮਰਨ ਸੁਖਾਲਾ ਨਾਮ ਜਪਣ ਦਾ ਤਰੀਕਾ ਮਹਾਰਾਜ ਨੇ ਆਪਾਂ ਨੂੰ ਦੱਸਿਆ ਹੈ। ਔਰ ਸਾਧ ਸੰਗਤ ਜੀ, ਕਿਸੇ ਧਰਮ ਵਿੱਚ ਪੁੱਠਿਆਂ ਲਟਕ ਕੇ, ਕਿਤੇ ਧੂਣਿਆਂ ਤਾਪ ਕੇ, ਕਿਤੇ ਸਰੀਰ ਨੂੰ ਤਰ੍ਹਾਂ ਤਰ੍ਹਾਂ ਦੇ ਦੁੱਖ ਦੇ ਕੇ ਔਰ ਕਿਤੇ ਕਿਤੇ ਸਰੀਰਾਂ ਦੇ ਵਿੱਚੋਂ ਦੀ ਸਾਧ ਸੰਗਤ ਜੀ ਤਿੱਖੀਆਂ ਚੀਜ਼ਾਂ ਪਾਰ ਕਰਕੇ ਤੇ ਫਿਰ ਇਉਂ ਲੋਕੀ ਉਹ ਸਮਝਦੇ ਵੀ ਅਸੀਂ ਭਗਤੀ ਕਰਦੇ ਹਾਂ, ਪਰ ਨਹੀਂ, ਸਤਿਗੁਰੂ ਮਹਾਰਾਜ ਨੇ ਬੜਾ ਹੀ ਸੁਖਾਲਾ ਕਾਰਜ ਸਾਨੂੰ ਦੱਸਿਆ ਹੈ। ਔਰ ਭਾਈ ਗੁਰਦਾਸ ਸਾਹਿਬ ਜੀਆਂ ਨੇ ਵੀ ਬਚਨ ਕਿਹਾ ਹੈ, ਕਲਯੁਗ ਨਾਨਕ ਨਾਮ ਸੁਖਾਲਾ। ਤੋ ਵਾਹਿਗੁਰੂ ਵਾਹਿਗੁਰੂ ਜਪਣਾ, ਸੰਗਤ ਵਿੱਚ ਬੈਠ ਕਰਕੇ ਆਉਣਾ ਸੰਗਤ ਵਿੱਚ, ਇਹ ਮਹਾਰਾਜ ਜੀਆਂ ਨੇ <clears throat> ਬੜਾ ਹੀ ਸਾਡੇ ਤੇ ਪਰਉਪਕਾਰ ਕੀਤਾ ਹੈ। ਤੋ ਆਪ ਜੀ ਸਰਬੱਤ ਸੰਗਤ ਦਾ ਧੰਨਵਾਦ। ਭਗਤੀ ਇਹ ਸ਼ਬਦ ਦਾ ਅੱਜ ਵਿਚਾਰ ਕੀਤਾ ਹੈ। ਅੱਗੇ ਸਾਧ ਸੰਗਤ ਜੀ ਭਗਤੀ ਮਹਾਰਾਜ ਜੀਆਂ ਨੇ ਬਚਨ ਕਿਹਾ, ਜਿਵੇਂ ਭਗਤ ਨਵੈ ਪ੍ਰਕਾਰਾ, 9 ਪ੍ਰਕਾਰ ਦੀ ਭਗਤੀ ਮੰਨੀ ਗਈ, ਮਹਾਰਾਜ ਜੀਆਂ ਨੇ ਬਚਨ ਕਿਹਾ ਹੈ। ਨੌਧਾ ਭਗਤੀ ਵੀ ਕਿਹਾ ਜਾਂਦਾ ਹੈ, ਉਹਦੇ ਤੇ ਆਪਾਂ ਅਗਲੀ ਵਿਚਾਰ ਫਿਰ ਕਰਾਂਗੇ। ਸੋ ਸਰਬੱਤ ਸੰਗਤ ਦਾ ਧੰਨਵਾਦ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।